ਫਿਰ ਤਾਂ
ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ, ਕੀ ਤੁਹਾਨੂੰ ਲੱਗਦਾ ਗੰਦੀਆਂ ਹੀ ਨੇ?
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਪਹਿਲਾਂ ਮੇਰੀ- ਚਲੋ,
ਯਾਰ ਨਹੀਂ ਕਹਿਣਾ ਮੈਂ, ਠੀਕ ਆ? ਤੁਹਾਡੇ ਭਰਾ ਵਰਗਾ।
Download ShareChat.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਿਆਣਾ ਤੋਂ ਬਾਅਦ ਹੁਣ ਰਾਜਸਥਾਨ ਚੋਂ ਗੁਰੂ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਸਾਹਮਣੇ ਆਣੇ ਸ਼ੁਰੂ ਹੋ ਗਏ ਆ। ਗੁਰੂ ਨਾਨਕ ਧਾਮ, ਵਿਲੇਜ ਟੈਪੂ ਖੇੜਾ, ਡਿਸਟ੍ਰਿਕਟ ਅਲਵਰ, ਰਾਜਸਥਾਨ ਦੀ ਵੀਡੀਓ ਸਾਡੇ ਸਾਹਮਣੇ ਆਈ ਆ, ਜਿੱਥੇ ਕਿ ਕੁਝ ਕੁ ਮਸੰਦਾਂ ਵੱਲੋਂ ਮਾਇਆ ਦਾ ਪਹਿਰਾ ਦਿਖਾਉਂਦਿਆਂ ਹੋਇਆਂ ਗੁਰੂ ਸਾਹਿਬ ਜੀ ਦੇ ਦਰਬਾਰ ਨੂੰ ਜਿਹੜਾ ਹੈ ਰੈਸਟੋਰੈਂਟ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਆ। ਕੈਟਰਿੰਗ ਵਾਲੀਆਂ ਕੁਰਸੀਆਂ ਮਹਾਰਾਜ ਜੀ ਦੀ ਤਾਬਿਆ ਦੇ ਬਰਾਬਰ ਡਾਹ ਕੇ ਉੱਥੇ ਜਿਹੜਾ ਆ ਪਾਣੀ ਵਾਲੀ ਝੂਠ ਬੋਤਲਾਂ ਉੱਥੇ ਹੀ ਪੀ ਪੀ ਕੇ ਉੱਥੇ ਹੀ ਥੱਲੇ ਸਿੱਟੀਆਂ ਗਈਆਂ। ਗੁਰੂ ਘਰ ਦੀ ਕਮੇਟੀ ਨੂੰ ਚੌਵੀ ਘੰਟੇ ਦਾ ਸਮਾਂ ਦਿੰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੇ ਰਾਜਸਥਾਨ ਦੇ ਵਿੱਚ ਫੈਲਾ ਦਿਓ। ਚੌਵੀ ਘੰਟੇ ਦੇ ਵਿੱਚ ਲਿਖਤੀ ਮਾਫੀਨਾਮਾ ਸਾਡੇ ਤੱਕ ਪਹੁੰਚਦਾ ਕੀਤਾ ਜਾਵੇ ਤੇ ਅਕਾਲ ਤਖਤ ਸਾਹਿਬ ਤੇ ਜਾ ਕੇ ਲਿਖਤੀ ਮਾਫੀਨਾਮਾ ਮੰਗਿਆ ਜਾਵੇ। ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਪੇਸ਼ ਹੋਣ ਗੁਰੂ ਘਰ ਦੀ ਕਮੇਟੀ ਵਾਲੇ। ਜੇ ਚੌਵੀ ਘੰਟੇ ਦੇ ਵਿੱਚ ਇਹ ਚੀਜ਼ ਕਰਦੇ ਆ ਤਾਂ ਠੀਕ ਹੈ, ਨਹੀਂ ਤਾਂ ਚੌਵੀ ਘੰਟੇ ਬਾਅਦ ਅਸੀਂ ਚਾਲਾਂ ਮਾਰਨ ਲੱਗੇ ਆ ਰਾਜਸਥਾਨ ਨੂੰ, ਤੇ ਜੇ ਅਸੀਂ ਉੱਥੇ ਆਏ ਉਹਦਾ ਅੰਜਾਮ ਬੁਰਾ ਹੋਊਗਾ। ਚੌਵੀ ਘੰਟੇ ਦਾ ਸਮਾਂ ਆ, ਆਪਦੀ ਗਲਤੀਆਂ ਸੁਧਾਰ ਲਿਓ ਤੇ ਅੱਗੇ ਤੋਂ ਇਸ ਚੀਜ਼ ਤੇ ਨੱਥ ਪਾਈ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।